ਉਹਨਾਂ ਹੀ ਬੱਚੀਆਂ ਦੇ ਨਾਲ ਬਲਾਤਕਾਰ ਕੀਤੇ ਤੇ ਉਹਨਾਂ ਨੇ ਸਿੱਖਾਂ ਦੇ ਮੁੰਡਿਆਂ ਨੂੰ, ਮੰਨ ਲਓ ਇਹਨਾਂ ਨੂੰ ਕੱਲੇ ਕੱਲੇ ਘਰ ਦਾ ਐਡਰੈਸ ਦਿੱਤਾ ਪੁਲਿਸ ਪ੍ਰਸ਼ਾਸਨ ਨੂੰ। ਸੂਬੇ ਵਰਗੇ ਬੰਦਿਆਂ ਨੂੰ ਇਹ ਸਵੇਰੇ ਚੁੱਕ ਕੇ ਲਿਆਉਂਦੇ ਸੀ, ਚੁੱਕ ਕੇ ਲਿਆ ਕੇ ਤੇ ਉਹਨਾਂ ਦੀ ਲੜਕੀਆਂ ਦੀ ਬੇਪਤੀ ਕਰਦੇ ਥਾਣੇ ਦੇ ਵਿੱਚ। ਤੇ ਜਿਹੜੇ ਇਹ ਨੌਜਵਾਨ ਮੁੰਡੇ ਸੀ, ਜਿਹੜੇ ਦਾੜੀ ਕੇਸਾਂ ਵਾਲੇ ਸੀ, ਉਹਨਾਂ ਨੂੰ ਇਹ ਚੁਣ ਚੁਣ ਕੇ ਚੁਣ ਚੁਣ ਕੇ ਇਹਨਾਂ ਨੇ ਮਾਰਿਆ। ਸਾਡਾ ਚਾਚਾ ਜਿਹੜਾ ਕਿ ਉਹ ਵੀ ਜਵਾਨੀ 'ਚ ਸੀ, ਉਹ ਜਦੋਂ ਇਹ ਮਾਹੌਲ ਦੇ ਵਿੱਚ ਜਿਸ ਤਰ੍ਹਾਂ ਮੰਨ ਲਓ ਰਾਤ ਨੂੰ ਆ ਜਾਣਾ ਵੀਰਾਂ ਨੇ ਉਹਨਾਂ ਨੂੰ ਕੋਈ ਜਲ ਪਾਣੀ ਛਕਾਉਣਾ, ਉਹ ਉਹਨੂੰ ਵੀ ਚੱਕ ਕੇ ਤੇ ਮਾਰ ਦਿੱਤਾ ਗਿਆ। ਤੇ ਜਿਹੜੀਆਂ ਉਦੋਂ ਦੀਆਂ ਕੁਝ ਸਰਕਾਰਾਂ ਵੀ ਜਿਹੜੀਆਂ ਸੀ ਨਾ, ਇਹ ਨਹੀਂ ਵੀ ਨਹੀਂ ਸਰਕਾਰਾਂ ਨੇ ਬੜਾ ਜ਼ਿਆਦਾ ਇਨਸਾਫ ਦਵਾਇਆ, ਸਰਕਾਰਾਂ ਇਨਸਾਫ ਨਹੀਂ ਦਵਾਇਆ। ਜੇ ਇਨਸਾਫ ਦਵਾਉਂਦੀਆਂ ਤੇ ਬੜੇ ਪੁਲਿਸ ਵਾਲੇ ਸਾਹਮਣੇ ਆਉਣੇ ਸੀ ਸੂਬੇ ਵਰਗੇ, ਬਹੁਤ ਜ਼ਿਆਦਾ।
ਅੱਜ ਵੀ ਲੋਕ ਜਦੋਂ ਸੂਬੇ ਦਾ ਨਾਂ ਲੈਂਦੇ ਆ ਤੇ ਉਹ ਇੱਕ ਵਾਰੀ ਕੰਨਾਂ ਨੂੰ ਹੱਥ ਲਾਉਂਦੇ ਵੀ ਤੋਬਾ ਯਾਰ, ਇਹੋ ਜਿਹਾ।
ਜਿਹੜੇ ਪੁਰਾਣੇ ਬਜ਼ੁਰਗ ਆ ਉਹ ਸਾਰੇ ਜਾਣਦੇ ਆ, ਉਹਨਾਂ ਨੂੰ ਪਤਾ ਵਾ, ਉਹਨਾਂ ਨੂੰ ਚਿਹਰਾ ਸਾਹਮਣੇ ਆ ਜਾਂਦਾ ਵਾ। ਅਸੀਂ ਜਦੋਂ ਛੋਟੀ ਉਮਰ 'ਚ ਹਾਂ, ਪਰ ਸਾਨੂੰ ਇੰਨਾ ਪਤਾ ਵਾ ਕਿ ਉਦੋਂ ਅਸੀਂ ਨਾਂ ਸੁਣਦੇ ਹੁੰਦੇ ਆ ਵੀ ਹੁਣ ਹੁਣ ਇੱਥੇ ਕੋਈ ਗੱਲ ਨਾ ਕਰਿਓ, ਪਤਾ ਨਾ ਲੱਗ ਜੇ। ਲੋਕਾਂ ਨੇ ਨਿਆਣੇ ਆਪਣੇ ਨਾਨਕੇ ਘਲਾ ਤੇ, ਕੋਈ ਕਿਸੇ ਰਿਸ਼ਤੇਦਾਰ ਕੋਲ ਘਲਾ ਤੇ ਵੀ ਵੇਖਿਓ ਕਿਤੇ ਸੂਬੇ ਨੂੰ ਪਤਾ ਲੱਗ ਗਿਆ।